सूचित किया जाता है कि मौसम विभाग द्वारा भारी बारिश की चेतावनी जारी की गई है, अतः आप लोग रात्रि में सतर्क बने रहें।
सभी लोग ध्यान दें, अगले तीन चार घंटों में लगातार बारिश होने की संभावना है। कृपया सभी लोग अपने अपने घरों पर सुरक्षित रहे, नदी व नालों के किनारे ना जाएं। सभी लोग समय से अपने घर पहुंचे, नदी व नालों के किनारे व आसपास ना जाएं।
ਭਾਰੀ ਮੀਂਹ ਦੇ ਨਾਲ ਪੂਰੇ ਉਤਰਾਖੰਡ ਦੇ ਵਿੱਚ ਤਬਾਹੀ ਮਚੀ ਹੋਈ ਹੈ। ਸਾਰੇ ਕਿਤੇ ਪਾਣੀ ਹੀ ਪਾਣੀ ਹੋ ਚੁੱਕਿਆ। ਲਗਾਤਾਰ ਪੈ ਰਹੇ ਮੀਂਹ ਦੇ ਚੱਲਦੇ ਸੜਕਾਂ ਤੇ ਗੋਡੇ-ਗੋਡੇ ਪਾਣੀ ਖੜ ਚੁੱਕਿਆ। ਤਸਵੀਰਾਂ ਤੁਸੀਂ ਉਤਰਾਖੰਡ ਦੇ ਕਈ ਇਲਾਕਿਆਂ ਦੀਆਂ ਵੇਖ ਰਹੇ ਹੋ। ਜੀ ਹਾਂ, ਇਹ ਤਸਵੀਰਾਂ ਜਿੱਥੇ ਨੈਨੀਤਾਲ ਦੀਆਂ ਅਸੀਂ ਵਿਖਾ ਰਹੇ ਹਾਂ ਤੇ ਨਾਲ ਹੀ ਤੁਹਾਨੂੰ ਦੇਹਰਾਦੂਨ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ। ਉਤਰਾਖੰਡ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਪਾਣੀ ਹੋ ਚੁੱਕਿਆ, ਲੋਕ ਘਰੋਂ ਬਾਹਰ ਨਿਕਲਣ ਤੋਂ ਵੀ ਡਰ ਰਹੇ ਨੇ। ਬੇਹੱਦ ਹੀ ਭਿਆਨਕ ਮੰਜ਼ਰ ਬਣ ਚੁੱਕਿਆ। ਤਸਵੀਰਾਂ ਬੇਹੱਦ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਨੇ। ਮੀਂਹ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਤਬਾਹੀ ਮਚੀ ਹੋਈ ਹੈ। ਸੜਕਾਂ ਤੇ ਗੋਡੇ-ਗੋਡੇ ਪਾਣੀ ਵੀ ਖੜਿਆ ਹੋਇਆ, ਲੋਕਾਂ ਦੇ ਵਾਹਨ ਵੀ ਡੁੱਬ ਰਹੇ ਨੇ। ਤੇ ਉੱਥੇ ਹੀ ਜੇਕਰ ਤੁਸੀਂ ਵੀ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਜਾਣ ਤੋਂ ਪਹਿਲਾਂ ਜ਼ਰੂਰ ਸੋਚੋ, ਕਿਉਂਕਿ ਲਗਾਤਾਰ ਹੋ ਰਹੀ ਮੀਂਹ ਤੋਂ ਬਾਅਦ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤਬਾਹੀ ਜਿਹੜੀ ਉਹ ਮਚੀ ਹੋਈ ਹੈ। ਪੁਲਿਸ ਵੀ ਸੜਕਾਂ ਤੇ ਘੁੰਮ ਰਹੀ ਹੈ। ਪੁਲਿਸ ਦੇ ਵੱਲੋਂ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ, ਸੁਚੇਤ ਕੀਤਾ ਜਾ ਰਿਹਾ ਕਿ ਘਰੋਂ ਬਾਹਰ ਨਾ ਨਿਕਲਿਆ ਜਾਵੇ, ਆਪਣੇ ਘਰਾਂ ਦੇ ਵਿੱਚ ਹੀ ਰਿਹਾ ਜਾਵੇ। ਜੇਕਰ ਬਹੁਤ ਜ਼ਰੂਰੀ ਕੰਮ ਹੈ ਉਦੋਂ ਹੀ ਕੋਈ ਬੰਦਾ ਸੋਚੇ ਕਿ ਅਸੀਂ ਘਰੋਂ ਬਾਹਰ ਨਿਕਲਣਾ, ਅਦ ਨਹੀਂ ਤਾਂ ਘਰੋਂ ਬਾਹਰ ਨਿਕਲਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਪੁਲਿਸ ਸੜਕਾਂ ਤੇ ਘੁੰਮ ਰਹੀ ਹੈ। ਪੁਲਿਸ ਦੇ ਵੱਲੋਂ ਸਪੀਕਰ ਤੇ ਲੋਕਾਂ ਨੂੰ ਇਹ ਸੂਚਨਾ ਦਿੱਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਉਤਰਾਖੰਡ ਦੇ ਕਈ ਇਲਾਕਿਆਂ ਦੀਆਂ, ਜਿੱਥੇ ਪਾਣੀ ਪਾਣੀ ਹੋ ਚੁੱਕਿਆ। ਪਿਛਲੇ ਦਿਨਾਂ ਤੋਂ ਭਾਰੀ ਮੀਂਹ ਜਿਹੜਾ ਹੈ ਉਤਰਾਖੰਡ ਦੇ ਵਿੱਚ ਪੈ ਰਿਹਾ, ਜਿਸ ਦੇ ਨਾਲ ਸੜਕਾਂ ਤੇ ਗੋਡੇ-ਗੋਡੇ ਪਾਣੀ ਖੜਿਆ ਹੋਇਆ, ਲੋਕਾਂ ਦੇ ਵਾਹਨ ਵੀ ਜਿਹੜੇ ਨੇ ਉਹ ਡੁੱਬ ਗਏ ਨੇ। ਤੇ ਉੱਥੇ ਹੀ ਭਾਰੀ ਮੀਂਹ ਦੇ ਚੱਲਦੇ ਇੱਕ ਘਰ ਦੀ ਛੱਤ ਵੀ ਡਿੱਗੀ ਹੈ, ਜਿਸ ਦੇ ਕਾਰਨ ਕਈ ਲੋਕ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਪੁਲਿਸ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ ਕਿ ਤੁਸੀਂ ਜਿੱਥੇ ਵੀ ਹੋ, ਜਿੱਥੇ ਵੀ ਤੁਸੀਂ ਸੁਰੱਖਿਅਤ ਬੈਠੇ ਹੋ, ਉੱਥੇ ਸੁਰੱਖਿਅਤ ਹੀ ਬੈਠੇ ਰਹੋ। ਘਰੋਂ ਬਾਹਰ ਨਿਕਲਣ ਦੀ ਤੁਹਾਨੂੰ ਕੋਈ ਲੋੜ ਨਹੀਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਇਸ ਵੇਲੇ ਹਾਲਾਤ ਬਣੇ ਹੋਏ ਨੇ।
आज तो मैंने कहा बारिश हो। होटल है ना, होटल।